ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਰੀਦਕੋਟ, ਇੱਕ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਇੱਕ ਅਸੀਂ ਸਾਰੇ ਆਪਣੇ ਜਿਹੜੇ ਸਾਡੇ ਸੀਨੀਅਰ ਆਗੂ ਆ ਪਾਰਟੀ ਦੇ, ਉਹਨਾਂ ਦੇ ਮਿਲ ਕੇ ਅਸੀਂ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਅੱਗੇ ਵਧਾਉਣ ਵਾਸਤੇ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਅਸੀਂ ਅੱਜ ਇਹ ਸਰਦਾਰ ਗੁਰਚਰਨ ਸਿੰਘ ਜੀ ਹੁਣਾਂ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਇੱਥੇ ਹੋਰ ਜਿਹੜੀਆਂ ਸੰਗਤਾਂ ਨਾਲ ਮਿਲ ਕੇ ਅਸੀਂ ਵਿਚਾਰਾਂ ਕਰਾਂਗੇ ਕਿ ਆਪਣੇ ਆਉਣ ਵਾਲੇ ਸਮੇਂ ਲਈ ਇਹ ਪਾਰਟੀ ਨੂੰ ਕਿੱਦਾਂ ਅੱਗੇ ਵਧਾਇਆ ਜਾ ਸਕਦਾ, ਉਹਦੇ ਤਹਿਤ ਇਹ meeting.
Tarn Taran ਦੀ ਚੋਣ ਦੇ ਰਿਜ਼ਲਟ ਤੋਂ ਬਾਅਦ ਕਿੱਦਾਂ ਲੱਗਦਾ ਹੈ ਜੀ?
ਤਰਨ ਤਾਰਨ ਦੀ ਚੋਣ ਜਿਹੜੀ ਹੈ ਕਿ ਉਹ ਰਿਜ਼ਲਟ ਵੈਸੇ ਤੇ ਅਸੀਂ ਸੋਚਦੇ ਬਹੁਤ ਵਧੀਆ, ਫਿਰ ਵੀ ਸਾਡੀ ਜਿਹੜੀ ਉਮੀਦ ਸੀ ਉਹ ਤੋਂ ਥੋੜ੍ਹਾ ਜਿਹਾ ਅਸੀਂ ਪਿੱਛੇ ਰਹਿ ਗਏ ਹਾਂ। ਉਹਦਾ ਕਾਰਨ ਸੀ ਕਿ ਉੱਥੇ ਬਹੁਤ ਤਰ੍ਹਾਂ ਦੀ ਸਰਕਾਰ ਵੀ ਆਪਣੇ ਤੌਰ 'ਤੇ ਬਹੁਤ ਵੱਡੀ ਦਹਿਸ਼ਤ ਫੈਲਾ ਰਹੀ ਸੀ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਸੀ ਤੇ ਦੂਜੇ ਪਾਸੇ ਵੀ ਜਿਹੜੀ ਦੂਸਰੀ ਧਿਰ ਸੀਗੀ, ਉਹਨਾਂ ਦਾ ਵੀ ਉਧਰ ਉਸ ਏਰੀਏ 'ਚ ਕਾਫੀ ਵੱਡਾ ਦਬਦਬਾ ਸੀਗਾ ਤੇ ਉਹਨਾਂ ਨੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡਾ ਤੀਜੇ ਨੰਬਰ 'ਤੇ ਆਉਣਾ ਜਿਹੜਾ ਇਸ ਕਾਰਨ ਹੈ।
ਜਦੋਂ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਕਹਿਣਾ ਹੈਗਾ ਕਿ ਵਾਰਿਸ ਪੰਜਾਬ ਦੇ ਵਾਲਿਆਂ ਨੇ ਇਕੱਲਾ ਆਪਣੇ ਹੀ ਉਮੀਦਵਾਰ ਦਾ ਨਾਮ ਐਲਾਨਿਆ, ਸਾਂਝਾ ਉਮੀਦਵਾਰ ਵੀ ਕਹਿੰਦੇ ਤਾਂ ਫਿਰ ਉਸ ਨਤੀਜੇ ਹੋ ਰਹੇ ਨੇ।
ਨਹੀਂ, ਮੇਰਾ ਖਿਆਲ ਹੈ ਕਿ ਉਹ ਹੈ ਤੇ ਸਾਰਾ ਸਾਂਝਾ ਸੀਗਾ, ਚੋਣ ਨਿਸ਼ਾਨ ਵੀ ਤਕਰੀਬਨ ਉਹਨਾਂ ਦੀ ਪਾਰਟੀ ਦਾ ਸੀਗਾ। ਫਿਰ ਮੇਰਾ ਖਿਆਲ ਇਹੋ ਜਿਹੀਆਂ ਗੱਲਾਂ ਕਰਨ ਦਾ ਜਿਹੜੀ ਚੀਜ਼ ਹੈ, ਮੇਰਾ ਖਿਆਲ ਕੋਈ ਤੁਕ ਨਹੀਂ ਬਣਦੀ ਕਿ ਉਹ ਸਾਰਿਆਂ ਦਾ ਸਾਂਝਾ ਸੀਗਾ। ਸਾਰੇ ਉਹ ਖੁਦ ਉਮੀਦਵਾਰ ਕਹਿ ਰਿਹਾ ਸੀ, ਅਸੀਂ ਵੀ ਹਰ ਜਗ੍ਹਾ 'ਤੇ ਕਹਿ ਰਹੇ ਸਾਂਝਾ, ਤੇ ਫਿਰ ਵੀ ਚਲੋ ਇਹ ਚੀਜ਼ ਹੈ ਕਿ ਉਹਨਾਂ ਦੀ ਬਾਕੀ ਮਰਜ਼ੀ ਜੋ ਉਹ ਸੋਚਦੇ ਉਹ ਠੀਕ।
ਪੰਜਾਬ ਸਰਕਾਰ ਵੱਲੋਂ ਸ਼ਤਾਬਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਆ, ਕਰੋੜਾਂ ਰੁਪਏ ਲਾ ਕੇ ਉੱਥੇ ਵਿਧਾਨ ਸਭਾ ਸਥਾਪਿਤ ਕੀਤੀ ਗਈ ਤੇ ਸਾਰਾ ਜਿਹੜਾ ਕੰਮ ਆ ਉਹ ਬਾਹਰਲਿਆਂ ਤੋਂ ਕਰਵਾਇਆ ਗਿਆ, ਪੰਜਾਬ ਦਾ ਕੋਈ ਵੀ ਬੰਦਾ ਨਹੀਂ ਬੁਲਾਇਆ ਗਿਆ।
ਹਾਂ।
ਇਹਨੂੰ ਕਿਵੇਂ ਵੇਖਦੇ ਹੋ?
ਮੇਰਾ ਖਿਆਲ ਹੈ ਕਿ ਜਿਹੜੀ ਸਾਡੀ ਅਸੀਂ ਕਹਿਣ ਨੂੰ ਤੇ ਪੰਜਾਬ ਸਰਕਾਰ ਇਹਨੂੰ ਕਹਿੰਦੇ ਆ, ਪਰ ਹੈ ਸਾਰਾ ਦਿੱਲੀ ਸਰਕਾਰ ਹੀ ਹੈ, ਕੰਟਰੋਲ ਸਾਰਾ ਦਿੱਲੀ ਕੋਲ ਹੀ ਆ। ਇੱਥੇ ਦਾ ਜੋ ਕੁਛ ਵੀ ਇੱਥੋਂ ਦੀ ਲੁੱਟ ਖਸੁੱਟ ਕਰਕੇ ਅਸੀਂ ਦਿੱਲੀ ਲੈ ਜਾਈਏ, ਦਿੱਲੀ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਜੇ ਨੌਕਰੀਆਂ 'ਚ ਜਾਂ ਕੋਈ ਵੀ ਬਿਜ਼ਨਸ 'ਚ ਜੋ ਵੀ ਫਾਇਦਾ ਪਹੁੰਚਾਇਆ ਜਾ ਸਕਦਾ, ਐਡਵਰਟਾਈਜ਼ਮੈਂਟ 'ਚ ਵੀ ਬਾਹਰਲੀਆਂ ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਧਿਰਾਂ ਨੂੰ ਜ਼ਿਆਦਾ ਫਾਇਦਾ ਪਹੁੰਚਾਇਆ ਜਾ ਰਿਹਾ ਪੰਜਾਬ ਨੂੰ ਲੁੱਟ ਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਹ ਵਿਧਾਨ ਸਭਾ ਸੈਸ਼ਨ ਵੀ ਬੁਲਾਇਆ ਗਿਆ, ਇਹ 'ਤੇ ਵੀ ਕਰੋੜਾਂ ਅਰਬਾਂ ਰੁਪਈਏ ਖਰਚਾ ਕੀਤੇ ਗਏ ਤੇ ਉਹਦੇ ਚੋਂ ਨਿਕਲਿਆ ਕੁਛ ਵੀ ਨਹੀਂ ਗਾ ਹੈ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਕੁਛ ਲੋਕਾਂ ਦੀਆਂ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ ਸ਼ਤਾਬਦੀ ਮਨਾਈ ਗਈ, ਉਹਦੇ ਵਾਸਤੇ ਸਾਰਾ ਕੁਛ ਕੀਤਾ ਗਿਆ। ਪਰ ਮੇਰਾ ਖਿਆਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੀ ਜਿਹੜੀ ਗੱਲ ਸੀ, ਆਜ਼ਾਦੀ ਦੀ ਗੱਲ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਸੀ, ਤੇ ਉਹਨੂੰ ਤੇ ਸਰਕਾਰ ਸ਼ਰੇਆਮ ਘਾਣ ਕਰ ਰਹੀ ਆ। ਪੰਜਾਬ 'ਚ ਕਿਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਤੇ ਇਹ ਮੇਰਾ ਖਿਆਲ ਹੈ ਕਿ ਇੱਕ ਖਾਲੀ ਲੋਕਾਂ ਨੂੰ ਮੂਰਖ ਬਣਾ ਕੇ ਪੰਜਾਬ ਦਾ ਇੰਨਾ ਪੈਸਾ ਬਰਬਾਦ ਕਰਕੇ ਉਹਦੇ 'ਚ ਕੁਛ ਵੀ ਨਹੀਂ ਨਿਕਲਿਆ।
ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨ ਰੋਜ਼ਾਨਾ ਹੀ ਗੋਲੀਆਂ ਚੱਲਦੀਆਂ ਰਹੇ ਨੇ, ਗੈਂਗਸਟਰ ਧਮਕੀਆਂ ਦੇ ਰਹੇ ਨੇ। ਸਰਕਾਰ ਦਾਅਵੇ ਕਰਦੀ ਹੈ ਕਿ ਇਸ ਨੂੰ ਖਤਮ ਕਰਾਂਗੇ, ਪਰ ਉਹ ਬੜ੍ਹਾਵਾ ਉਹਨਾਂ ਜ਼ਿਆਦਾ ਉਹ ਮਿਲਿਆ ਹੋਇਆ ਹੈ।
ਇਹ ਮੇਰਾ ਖਿਆਲ ਹੈ ਕਿ ਸਰਕਾਰ ਇਹ ਦਾਅਵੇ ਝੂਠੇ ਕਰ ਰਹੀ ਆ ਤੇ 4 ਸਾਲ ਦੇ ਤਕਰੀਬਨ ਇਹ ਸਰਕਾਰ ਨੂੰ ਬਣੀ ਨੂੰ ਹੋ ਗਿਆ ਤੇ ਗੈਂਗਸਟਰਾਂ ਦਾ ਬੋਲਬਾਲਾ ਦਿਨੋਂ ਦਿਨ ਵੱਧਦਾ ਜਾ ਰਿਹਾ। ਉਹ ਮੇਰੇ ਖਿਆਲ ਹੈ ਕਿ ਸਰਕਾਰ ਦੀ ਸ਼ਹਿ 'ਤੇ ਹੀ ਸਾਰਾ ਕੁਝ ਹੋ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਲੈਕਸ਼ਨ ਵੀ ਹੋਈ, ਉਹਦੇ 'ਚ ਵੀ ਇਸ ਚੀਜ਼ ਦਾ ਬਹੁਤ ਵੱਡਾ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਸੀ ਤੇ ਸਰਕਾਰ ਮੇਰੇ ਖਿਆਲ ਉਹ ਜੇ ਜਿਮਨੀ ਚੋਣ ਲੜੀ ਗਈ ਉਧਰ ਡੇਰਾ ਬਾਬਾ ਨਾਨਕ, ਉੱਥੇ ਵੀ ਇਹ ਚੀਜ਼ਾਂ ਨੂੰ ਸਰਕਾਰ ਨੇ ਆਪਣੇ ਤੌਰ 'ਤੇ ਉਹਨਾਂ ਨੂੰ ਵਰਤਿਆ। ਤੇ ਮੇਰਾ ਖਿਆਲ ਸਰਕਾਰ, ਜੇ ਕੋਈ ਸਰਕਾਰ ਕੋਲ ਜਾਂਦਾ ਵੀ ਆ ਵੀ ਮੈਨੂੰ ਕੋਈ ਫਿਰੌਤੀ ਦੀ ਧਮਕੀ ਆ ਰਹੀ, ਤੇ ਸਰਕਾਰ ਕਹਿੰਦੀ ਕਿ ਸਾਡੇ ਹੱਥ ਖੜ੍ਹੇ ਆ, ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓ। ਇਹੋ ਜਿਹੇ ਹਾਲਾਤ 'ਚ ਮੇਰਾ ਖਿਆਲ ਹੈ ਕਿ ਸਰਕਾਰ ਦੀ ਸ਼ਹਿ ਤੋਂ ਬਿਨਾਂ ਇਹ ਚੀਜ਼ਾਂ ਏਡੇ ਵੱਡੇ ਪੱਧਰ 'ਤੇ ਨਹੀਂ ਵਾਪਰ ਸਕਦੀਆਂ। ਜੇ ਸਰਕਾਰ ਸੁਹਿਰਦ ਹੋਵੇ ਤੇ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ, ਰੋਕਿਆ ਜਾ ਸਕਦਾ ਸੀ। ਪਰ ਮੇਰਾ ਖਿਆਲ ਹੈ ਕਿ ਸਰਕਾਰ ਨਾ ਤੇ ਇਹ ਜੋ ਕਿਸੇ ਵੀ ਮੁੱਦੇ 'ਤੇ ਉਹ ਸੁਹਿਰਦ ਨਹੀਂ ਗੀ। ਜੇ ਉਹ ਨਸ਼ਿਆਂ ਦਾ ਮੁੱਦਾ ਤੇ ਉਹ ਵੀ ਦਿਨ ਬ ਦਿਨ ਉਹਦੀ ਵਰਤੋਂ ਵੱਧਦੀ ਜਾ ਰਹੀ ਆ, ਉਹਦਾ ਬਿਜ਼ਨਸ ਵੱਧਦਾ ਜਾ ਰਿਹਾ, ਉਧਰ ਵੀ ਨਹੀਂ ਕੋਈ ਧਿਆਨ। ਜੇ ਲਾਅ ਐਂਡ ਆਰਡਰ ਦਾ ਤੇ ਉਹ ਵੀ ਬਹੁਤ ਬੁਰੇ ਹਾਲਾਤ ਹੋਏ ਪਏ ਆ। ਕੋਈ ਬੰਦੇ ਨੂੰ ਭਰੋਸਾ ਨਹੀਂ ਗਾ। ਬਾਕੀ ਇਹ ਚੀਜ਼ਾਂ ਕਿ ਨਾ ਤੇ ਜੇ ਕੋਈ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਆਵਾਜ਼ ਦਬਾਉਣ ਵਾਸਤੇ ਇਹ ਸਾਰੀਆਂ ਚੀਜ਼ਾਂ ਇਹ ਬੜੀ ਜੇ ਕੋਈ ਪੱਤਰਕਾਰ ਭਾਈਚਾਰਾ ਕੋਈ ਸਰਕਾਰ ਦੀਆਂ ਨਾਕਾਮੀਆਂ ਨੂੰ ਅੱਗੇ ਲਿਆਉਂਦਾ ਤੇ ਉਹ 'ਤੇ ਵੀ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਸਾਰਿਆਂ ਦਾ ਉਹਨਾਂ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।